budhlada ਰਤੀਆ ਰੋਡ ਤੇ ਪੀਆਰਟੀਸੀ ਦੀ ਮਿੰਨੀ ਬੱਸ ਨਾਲ ਟਕਰਾਉਣ ਨਾਲ ਦੋ ਵਿਅਕਤੀਆਂ ਦੀ ਮੌਤ ਹੋਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਮੁਤਾਬਕ ਪੀਆਰਟੀਸੀ ਦੀ ਮਿੰਨੀ ਬੱਸ ਤੋਂ ਬੁਢਲਾਡਾ ਨੂੰ ਆ ਰਹੀ ਸੀ ਅਤੇ ਬੁਢਲਾਡਾ ਤੋਂ ਮੰਡੇਰਨਾ ਨੂੰ ਦੋ ਵਿਅਕਤੀ ਮੋਟਰਸਾਈਕਲ ਸਵਾਰ, ਜਿਨ੍ਹਾਂ ਦੀ ਪਹਿਚਾਣ ਅਜੇ ਕੁਮਾਰ ਅਤੇ ਮਿਲਖਾ ਸਿੰਘ, ਆਪਣੇ ਪਿੰਡ ਬੁਢਲਾਡਾ ਤੋਂ ਮੰਡੇਰਨਾ ਨੂੰ ਜਾ ਰਹੇ ਸੀ, ਜਿਸ ਦੌਰਾਨ ਤੇਜ਼ ਰਫ਼ਤਾਰ ਬੱਸ ਨਾਲ ਇਹਨਾਂ ਦੋਨਾਂ ਦਾ ਮੋਟਰਸਾਈਕਲ ਟਕਰਾ ਗਿਆ ਅਤੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਿਲਖਾ ਸਿੰਘ ਦੇ ਪੁੱਤਰ ਗੁਲਾਬ ਰਾਮ ਨੇ ਦੱਸਿਆ ਕਿ ਇਹ ਘਟਨਾ ਸਾਡੇ ਪਿੰਡ ਮੰਡੇਰਨਾ ਦੇ ਬਿਲਕੁਲ ਨਜ਼ਦੀਕ ਵਾਪਰੀ ਹੈ। ਉਹਨਾਂ ਦੱਸਿਆ ਕਿ ਅਸੀਂ ਚਾਰ ਜਣੇ ਅਲੱਗ-ਅਲੱਗ ਮੋਟਰਸਾਈਕਲ ਤੇ ਆਪਣੇ ਪਿੰਡ ਨੂੰ ਜਾ ਰਹੇ ਸੀ, ਜਿਸ ਵਿੱਚ ਮੇਰੇ ਪਿਤਾ ਵਾਲੇ ਮੋਟਰਸਾਈਕਲ ਦੀ ਬੱਸ ਨਾਲ ਟੱਕਰ ਹੁੰਦੀ ਹੈ ਅਤੇ ਬੱਸ ਉਹਨਾਂ ਨੂੰ ਦੂਰੋਂ ਹੀ ਘੜੀਸਦੀ ਲੈ ਕੇ ਜਾਂਦੀ ਹੈ, ਜਿਸ ਵਿੱਚ ਦੋਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਮੌਕੇ ਏਐਸਆਈ ਜਗਮੇਲ ਸਿੰਘ ਨੇ ਕਿਹਾ ਕਿ ਮਿਲਖਾ ਸਿੰਘ ਦੇ ਪੁੱਤਰ ਦੇ ਬਿਆਨਾਂ ਦੇ ਆਧਾਰ ਤੇ ਬੱਸ ਡਰਾਈਵਰ ਤੇ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਵੇਗੀ।
ਮਿਲਖਾ ਰਾਮ ਮੇਰਾ ਡੈਡੀ ਸੀ ਜੀ, ਮੈਂ ਉਹਨਾਂ ਦਾ ਬੇਟਾ ਜੀ ਗੁਲਾਬ ਰਾਮ, ਰਾਮਪੁਰ ਮੰਡੇਰ ਸਾਡਾ ਪਿੰਡ ਹੈ ਜੀ। ਜਿਹੜੀ ਘਟਨਾ ਵਾਪਰੀ ਉਹ ਸਾਡੇ ਪਿੰਡ ਦੇ ਨਜ਼ਦੀਕ ਹੀ ਹੈ, ਕਿਲੋਮੀਟਰ ਪੈਂਦੀ ਹੈ। ਠੀਕ ਹੈ ਜੀ। ਮੈਂ, ਮੇਰਾ ਡੈਡੀ ਤੇ ਚਾਰ ਜਣੇ ਸੀ ਅਸੀਂ, ਅੱਗੇ ਪਿੱਛੇ ਆ ਰਹੇ ਸੀ ਆਪਣੇ ਮੋਟਰਸਾਈਕਲਾਂ 'ਤੇ। ਅਜੇ ਕੁਮਾਰ ਤੇ ਮਿਲਖਾ ਰਾਮ ਇਹ ਅਲੱਗ ਮੋਟਰਸਾਈਕਲ 'ਤੇ ਸੀ ਦੋਨੇ ਹੀ, ਅਸੀਂ ਇਹਨਾਂ ਦੇ ਪਿੱਛੇ ਆ ਰਹੇ ਸੀ। ਮੋਹਰੋਂ ਪੀਆਰਟੀਸੀ ਬੱਸ ਨੇ ਆਇਆ ਜੀ, ਉਹ ਉਹਨਾਂ ਨੂੰ ਘੜੀਸਦੀ ਹੋਈ ਲੈ ਕੇ ਆਈ ਹੈ ਜੀ। ਮਤਲਬ ਵੀ ਨੀਚੇ ਉਦੋਂ ਕੁਚਲਤੇ ਦੋਨੇ ਜਣੇ, ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਤੀ ਜੀ। ਅਸੀਂ ਉਸ ਟਾਈਮ ਮੌਕੇ 'ਤੇ ਸੀ, ਪਿੱਛੇ ਆ ਰਹੇ ਸੀ ਅਸੀਂ।
ਨਹੀਂ, ਕਿਸੇ ਚੀਜ਼ ਨੂੰ ਕ੍ਰੋਸ ਕਰ ਰਹੇ ਸੀ ਕਿ ਕਿਵੇਂ?
ਕ੍ਰੋਸ ਨਹੀਂ ਕਰ ਰਹੇ ਸੀ ਜੀ, ਮਗਰ ਮੂਹਰੇ ਆ ਰਹੇ ਸੀ ਬਸ ਅਸੀਂ।
ਨਹੀਂ, ਜਿਹੜਾ
ਆਪਣੀ ਸਾਈਡ ਤੇ ਹੀ ਜਾ ਰਹੇ ਸੀ ਜੀ ਅਸੀਂ ਤਾਂ।
ਬੱਸ ਓਵਰਟੇਕ ਕਰ ਲਈ ਸੀ।
ਹਾਂ, ਉਹ ਮੇਰੇ ਡੈਡੀ ਉਹਦੇ ਮੂਹਰੇ ਸੀ, ਅਸੀਂ ਪਿੱਛੇ ਆ ਰਹੇ ਸੀ ਉਹਨਾਂ ਦੇ ਮੋਟਰਸਾਈਕਲ 'ਤੇ।
ਅੱਜ ਕਰੀਬ 1 ਕੁ ਵਜੇ ਦੀ, 1:30 ਵਜੇ ਦੀ ਗੱਲ ਹੈ। ਇੱਕ ਪੀਆਰਟੀਸੀ ਦੀ ਮਿੰਨੀ ਬੱਸ ਜੋ ਰਤੀਆ ਸਾਈਡ ਤੋਂ ਆ ਰਹੀ ਸੀ ਬੁਢਲਾਡਾ ਨੂੰ, ਬੁਢਲਾਡਾ ਡਿਪੂ ਦੀ, ਤੇ ਇਹ ਆਪਣੇ ਅਜੇ ਕੁਮਾਰ ਤੇ ਮਿਲਖਾ ਸਿੰਘ ਇਹ ਬੁਢਲਾਡਾ ਤੋਂ ਆਪਣੇ ਪਿੰਡ ਮੰਡੇਰਨਾ ਨੂੰ ਜਾ ਰਹੇ ਸੀਗੇ। ਉਹ ਤੇਜ਼ ਰਫ਼ਤਾਰ ਬੱਸ ਨੇ ਸਾਹਮਣੇ ਇਹਨਾਂ ਦਾ ਮੋਟਰਸਾਈਕਲ ਟਕਰਾ ਗਿਆ, ਜਿਸ 'ਚ ਐਕਸੀਡੈਂਟ ਵਿੱਚ ਅਜੇ ਕੁਮਾਰ ਤੇ ਮਿਲਖਾ ਸਿੰਘ ਦੀ ਮੌਕੇ 'ਤੇ ਮੌਤ ਹੋ ਗਈ। ਕਿਤੇ ਹੁਣ ਅਸੀਂ ਇਹਨਾਂ ਦੇ ਗੁਲਾਬ ਰਾਮ, ਮਿਲਖਾ ਸਿੰਘ ਦੇ ਬੇਟੇ ਗੁਲਾਬ ਰਾਮ ਦੇ ਬਿਆਨ ਤੇ ਪੀਆਰਟੀਸੀ ਦੀ ਬੱਸ ਦੇ ਡਰਾਈਵਰ ਦੇ ਖਿਲਾਫ।